ਦਿੱ ਕੋ ਆ ਜਿਹੜਾ ਕੈਬਨਿਟ ਦੇ ਵਿੱਚ ਫੈਸਲਾ ਲਿਆ ਗਿਆ ਹੈ ਔਰ ਇਹ ਗੱਲ ਕਹੀ ਗਈ ਹੈ ਕਿ ਅਸੀਂ ਆ ਲੋਗਾ ਨੂੰ ਲੋਗਾ ਦੇ ਖੇਤਾਂ ਵਿੱਚੋਂ ਰੇਤ ਚੱਕਣ ਦੀ ਇਜਾਜ਼ਤ ਦਿੱਤੀ ਹੈ ਯਾਨੀ ਕਿ ਜਿਹੜੀ ਮਿੱਟੀ ਆ ਜਿਹੜੀ ਪਾਣੀ ਦੇ ਨਾਲ ਜਾਂ ਰਿੱਤ ਉਹਨਾਂ ਪਾਣੀ ਦੇ ਨਾਲ ਉਹਨਾਂ ਦੇ ਖੇਤਾਂ 'ਚ ਆ ਗਈ ਹੈ ਉਹਨੂੰ ਚੱਕਣ ਦੀ ਕਿਸਾਨ ਨੂੰ ਮਜਾਜ਼ਤ ਦੇ ਦਿੱਤੀ ਗਈ ਹੈ ਇਹ ਕਿਹੜਾ ਤੁਸੀਂ ਵੱਡਾ تیر ਮਾਰਤਾ ਇਹ ਤਾਂ ਹਾਕੀ ਬੰਦਾ ਹੈ ਕਿ ਕਿਸਾਨ ਦੇ ਖੇਤ ਵਿੱਚ ਜਿਹੜੀ ਰੇਤ ਆ ਗਈ ਹੈ ਤੇ ਉਹਰਾ ਕਿਸਾਨ ਹੀ ਉਹਨੂੰ ਵਿਚਾਰੇ ਨੂੰ ਸਵਾਰਨ ਆਸਤੇ ਕਿਉਂਕਿ ਉਹਨੇ ਕਣਕ ਦੀ ਬਜਾਈ ਕਰਨੀ ਹੈ ਇਹ ਆਟੋਮੈਟਿਕਲੀ ਇੱਕ ਕਾਨੂੰਨ ਬਣਨਾ ਚਾਹੀਦਾ ਹੈ ਨਾ ਕੇਵਲ ਉਹਰੇ ਜਿਹੜੀ ਫਲੱਡ ਦੇ ਨਾਲ ਰੇਤ ਆਈ ਹੈ ਉਹਰੇ ਆਸਤੇ ਪੱਕੇ ਤੌਰ ਤੇ ਕਿਉਂਕਿ ਆਪਣੀ ਉਹ ਜ਼ਮੀਨ ਦਾ ਮਾਲਕ ਹੈਗਾ ਉਹਰੇ ਆਸਤੇ ਵੀ ਉਹਨੂੰ ਪਰਮਿਸ਼ਨ ਲੈਣੀ ਪੈਂਦੀ ਉਹਰੇ ਆਸਤੇ ਵੀ ਤੁਰੇ ਤੇ ਐਫ ਆਈ ਆਰ ਦਰਜ ਕੀਤੀਆਂ ਜਾਂਦੀਆਂ ਵੀ ਦੂਸਰਾ ਤੁਸੀਂ ਕਿਹਾ ਕਿ 20000 ਰੁਪਇਆ ਸੀ ਪ੍ਰਤੀ ਏਕੜ ਦੇਣ ਲੱਗੇ ਐ ਕਿੱਲੇ ਦਾ ਭਾਈ ਸਾਹਿਬ 20000 ਏਕੜ ਤਾਂ ਉਹਨੂੰ ਤੇਰ ਨਾਲ ਉਹ ਮਿੱਟੀ ਚੱਕਦੇ ਲੱਗ ਜਾਣਾ ਜਿਹੜੀ ਮਿੱਟੀ ਆ ਗਈ ਔਰ ਇਹ ਖੇਤ ਦੇ ਵਿੱਚ 4-4 ਫੁੱਟ ਜਾਂ 3-3 ਫੁੱਟ ਉਹਨੂੰ ਕਣਕ ਦੀ ਵਜਾਈ ਉਹਨੇ ਕਰਨੀ ਐ ਔਰ 60-70000 ਰੁਪਏ ਦਾ ਉਰੀ ਜਿਹੜੀ ਝੋਨੇ ਦੀ ਯਾਨੀ ਕਿ ਚੌਲਾਂ ਦੀ ਜਿਹੜੀ ਵਜਾਈ ਸੀ ਉਹਰੀ ਸਾਰੀ ਫਸਲ ਬਰਬਾਦ ਹੋ ਗਈ ਹੈ ਅੱਗੇ ਕਣਕ ਦੀ ਬਜਾਈ ਆਸੀ ਉਹ ਫੇਰ ਚਾਹੀਦਾ ਹੈ ਤੇ ਚਾਹੀਦਾ ਉਹਨੂੰ ਬੀ ਚਾਹੀਦਾ ਮੈਂ ਗਿਆ ਸੀ ਪਰਸੋਂ ਮੈਂ ਤੇ ਬਗੀਲ ਸਾਹਿਬ ਕਿਸੇ ਦੇ ਘਰੇ ਜਿਨ੍ਹਾਂ ਕੋਲੇ 2 ਏਕੜ ਜ਼ਮੀਨ ਠੇਕੇ ਤੇ ਲਈ ਸੀ ਜਿਨ੍ਹਾਂ ਨੇ 2 ਏਕੜ ਆਪਣੀ ਜ਼ਮੀਨ ਸੀ ਤੇ 1 ਏਕੜ ਠੇਕੇ ਤੇ ਲਈ ਸੀ ਔਰ ਪੂਰਾ ਪਰਿਵਾਰ ਕੋਠੇ ਤੇ ਚੜਿਆ ਹੋਇਆ ਸੀਗਾ ਹੁਣ 2 ਏਕੜ ਦਾ ਉਹ ਜ਼ਮੀਨ ਬਰਬਾਦ ਹੋ ਗਈ ਜਿਹੜੀ ਲਈ ਸੀ 3 ਏਕੜ ਠੇਕੇ ਆਲੀ ਹੋ ਗਈ ਜਿਹੜਾ ਠੀਕਾ ਭਰਿਆ ਹੋਇਆ ਸੀਗਾ 70 70 30000 ਰੁਪਇਆ ਹੁਣ ਤੁਸੀਂ ਉਹਨੂੰ 20000 ਰੁਪਇਆ ਦਿਓ ਕਿ ਹਜੇ ਤਾਂ ਜਦੋਂ ਦਿਓਗੇ ਉਦੋਂ ਪਤਾ ਲੱਗੇਗਾ ਕਿਉਂਕਿ ਤੁਸੀਂ ਕਿਹਾ ਸੀ ਮੁਰਗੀ ਦਾ ਅ ਅੰਡੇ ਦਾ ਬੱਕਰੀ ਦਾ ਮੁਆਵਜ਼ਾ ਦੇਵਾਂਗੇ ਲੇਕਿਨ ਕਿਸੇ ਨੂੰ ਮੁਆਵਜ਼ਾ ਮਿਲਿਆ ਨਹੀਂ ਇੱਕ ਵਾਰੀ ਕਹਿਣ ਨੂੰ ਗੱਲ ਤੁਸੀਂ ਸੁਨਿਆ ਲਾਤਾ ਵੀ ਅਸੀਂ ਇਦਾਂ ਮੁਆਵਜ਼ਾ ਦੇਵਾਂਗੇ ਲੇਕਿਨ ਮਿਲਿਆ ਕਿਸੇ ਨੂੰ ਨਹੀਂ ਸੋ ਮੇਰੀ ਬੇਨਤੀ ਹੈ ਕਟੋ ਕਟ 50000 ਰੁਪਇਆ ਪੰਜਾਬ ਦੀ ਸਰਕਾਰ ਦੇਵੇ ਤੇ ਘੱਟੋ ਘੱਟ 50000 ਰੁਪਇਆ ਕੇਂਦਰ ਸਰਕਾਰ ਦੇਵੇ ਤਦ ਜਾ ਕੇ ਇਹ ਘਾਟਾ ਪੂਰਾ ਹੋਣਾ ਹੈ ਨੁਕਸਾਨ ਪੂਰਾ ਹੋਣਾ ਹੈ ਫਿਰ ਘਰਾਂ ਦਾ ਫਿਰ ਪਸ਼ੂਆਂ ਦਾ ਫਿਰ ਜਿਨ੍ਹਾਂ ਦੇ ਤਰੇੜਾ ਆ ਗਿਆਂ ਕਿਉਂਕਿ ਇਹ ਇਹ ਤੋਹਫਾ ਤੁਸੀਂ ਦਿੱਤਾ ਹੈ ਇਹ ਮੈਨ ਮੇਡ ਹੈ ਇਹ ਕੁਦਰਤੀ ਆਫਤ ਤਾਂ ਅਗਰ ਹੁੰਦੀ ਤਾਂ 25% 25% ਹੀ ਕੇਵਲ ਨੁਕਸਾਨ ਭੁਗਾਣਾ ਸੀਗਾ ਲੇਕਿਨ 75% ਜਿਹੜਾ ਨੁਕਸਾਨ ਹੋਇਆ ਉਹ ਪੌਂਗ ਡੈਮ ਪਾਖੜਾ ਡੈਮ ਤੇ ਤੁਸੀਂ ਰਾਬੀ ਨੂੰ ਤਰੀਕੇ ਨਾਲ ਉਹਨਾਂ ਦੇ ਜਿਹੜੇ ਪਾਣੀ ਨੂੰ ਕੰਟਰੋਲ ਕੀਤਾ ਹੁੰਦਾ ਤੇ ਸ਼ਾਇਦ ਇਹਨਾਂ ਨੁਕਸਾਨ ਨਾ ਹੁੰਦਾ ਜੇ ਸਮੇਂ ਸਿਰ ਤੁਸੀਂ ਸਫਾਈ ਕੀਤੀ ਹੁੰਦੀ ਡਰੇਨੇਜ ਦੀ ਤਾਂ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਜੇ ਕਿਤੇ ਤੁਸੀਂ ਇਹਦਾ دریاਵਾ ਦੀ ਖਦਾਈ ਕੀਤੀ ਹੁੰਦੀ ਪੈਸੇ ਲਾ ਕੇ ਤਾਂ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਸੋ ਮੇਰੀ ਬੇਨਤੀ ਹੈ ਕਿ ਇਹ 50000 ਰੁਪਿਆ ਕੀਤਾ ਜਾਵੇ ਅਗਰ ਅਰਾਂਜਮੈਂਟ ਕਰਨੀ ਹੈ ਔਰ ਨਾਲ ਦੀ ਨਾਲ ਪਸ਼ੂਆਂ ਦਾ ਜਿਹੜੇ ਲੋਕਾਂ ਦੇ ਘਰ ਤੈਗੇ ਉਹਨਾਂ ਦਾ ਤੇ ਆ ਰੇਤ ਚੱਕਣ ਵਾਲਾ ਜਿਹੜਾ ਤੁਸੀਂ ਕੰਮ ਕੀਤਾ ਇਹ ਪੱਕੇ ਤੌਰ ਤੇ ਕਾਨੂੰਨ ਬਣਾਉਣਾ ਚਾਹੀਦਾ ਹੈ ਤਾਂ ਜੋ ਆਪਣੀ ਜ਼ਮੀਨ 'ਚੋਂ ਜਦੋਂ ਮਰਜ਼ੀ ਉਹ ਜਿਹੜੀ ਚੀਜ਼ ਮਰਜ਼ੀ ਚੱਕ ਕੇ ਵੇਚ ਸਕਦਾ ਹੋ